ਸਤਿ ਸ਼੍ਰੀ ਅਕਾਲ ਡੀ5 ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਦੂਸ ਸਵਾਗਤ ਕਰਦਾ ਹਾਂ ਮੌਸਮ ਦਾ ਮਜਾਜ ਬਦਲਿਆ ਹੈ ਪੰਜਾਬ ਦੇ ਵਿੱਚ ਗਰਮੀ ਤੋਂ ਰਾਹਤ ਮਿਲੀ ਹੈ ਵਕਫ ਵਕ ਥਾਵਾਂ ਦੇ ਉੱਤੇ ਮੀਂਹ ਦੀਆਂ ਖਬਰਾਂ ਨੇ ਤੇ ਮੌਸਮ ਵਿਭਾਗ ਵੱਲੋਂ ਵੀ ਕਈ ਤਰ੍ਹਾਂ ਦੀਆਂ ਅਪਡੇਟਸ ਦਿੱਤੀਆਂ ਜਾ ਰਹੀਆਂ ਨੇ ਖਾਸ ਕਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਮੌਸਮ ਵਿਭਾਗ ਦੇ ਵਿਗਿਆਨੀਆਂ ਦੇ ਮੁਤਾਬਕ 25 ਜੂਨ ਤੱਕ ਮੌਨਸੂਨ ਆਉਣ ਦੀ ਸੰਭਾਵਨਾ ਬਣੀ ਹੋਈ ਹੈ ਤੇ ਇਹਨੂੰ ਪ੍ਰੀ ਮੌਨਸੂਨ ਦੀ ਬਰਸਾਤ ਹੀ ਦੱਸਿਆ ਜਾ ਰਿਹਾ ਜਿਨ੍ਹਾਂ ਨੇ ਤਾਪਮਾਨ ਦੇ ਵਿੱਚ ਵੱਡੀ ਗਰਾਵਟ ਲਿਆਂਦੀ ਹੈ ਨਹੀਂ ਤਾਂ ਤਾਪਮਾਨ 40 ਡਿਗਰੀ ਤੋਂ ਉੱਪਰ ਜਾਂਦਾ ਹੋਇਆ ਨਜ਼ਰ ਆ ਰਿਹਾ ਸੀਗਾ ਤੇ ਹੁਣ ਲੋਕਾਂ ਨੂੰ ਗਰਮੀ ਤੋਂ ਘਟੋ-ਘਟ ਰਾਹਤ ਜ਼ਰੂਰ ਮਿਲੀ ਹੈ ਦੇਖ ਰਹੇ ਆ ਕਿ ਜਿਹੜਾ ਜੂਨ ਦਾ ਮਹੀਨਾ ਹੈ ਇੱਕ ਤਰ੍ਹਾਂ ਨਾਲ ਮੌਨਸੂਨ ਦੀ ਸਟਾਰਟ ਹੀ ਹੁੰਦੀ ਹੈ ਕਿਉਂਕਿ ਅਸੀਂ ਜਿਹੜੇ ਮੌਨਸੂਨ ਮਨਸ ਨੇ ਉਹਨਾਂ ਦੇ ਵਿੱਚ ਜੂਨ ਤੋਂ ਲੈ ਕੇ ਜੋ ਸੈਪਟੈਂਬਰ ਚਾਰ ਮਹੀਨੇ ਹੀ ਕੰਸੀਡਰ ਕਰਦੇ ਆ ਤੇ ਜੂਨ ਦੇ ਵਿੱਚ ਜਿਹੜੀ ਕੱਲ ਬਾਰਿਸ਼ ਹੋਈ ਹੈ ਕਾਫੀ ਅੱਛੀ ਬਾਰਿਸ਼ ਲੁਧਿਆਣੇ 'ਚ ਰਿਕਾਰਡ ਕੀਤੀ ਗਈ ਹੈ ਸਾਡੇ ਕੋਲ 47.4 ਮਿਲੀਮੀਟਰ ਜਿਹੜੀ ਬਾਰਿਸ਼ ਆ ਰਿਕਾਰਡ ਹੋਈ ਹੈ ਔਰ ਇਹ ਜਿਹੜੀ بارش ਹੈ ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ ਕਾਫੀ ਅੱਛੀ ਰਹੀ ਹੈ ਬਾਕੀ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਵੀ ਮੌਸਮ ਜਿਹੜਾ ਉਹ ਠੀਕ ਰਿਹਾ ਹੈ ਜਿਹਦੇ ਨਾਲ ਜਿਹੜੇ ਟੈਂਪਰੇਚਰਸ ਨੇ ਫਾਲ ਹੋਏ ਨੇ ਪਰ ਜਿਹੜੀ ਚੰਗੀ بارش ਆ ਉਹ ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ ਰਿਕਾਰਡ ਕੀਤੀ ਗਈ ਹੈ ਤੇ ਜਿਹੜੀ ਸਾਡੇ ਕੋਲ ਪਹਿਲਾਂ ਜੂਨ ਦੇ ਸਟਾਰਟ ਦੇ ਵਿੱਚ ਵੀ ਅੱਛੀ بارش ਹੋਈ ਸੀਗੀ ਤੋਂ ਸਾਡੇ ਕੋਲ ਹੁਣ ਜਿਹੜੀ ਟੋਟਲ بارش ਹੈਗੀ ਉਹ 68 ਦੇ ਨੀਅਰ ਅਬਾਊਟ ਹੋ ਚੁੱਕੀ ਹੈ ਤੇ 83 ਜਿਹੜੀ ਹੈ ਨਾਰਮਲੀ ਜੂਨ ਦੇ ਵਿੱਚ ਹੁੰਦੀ ਹੈ ਸੋ ਕਾਫੀ ਅੱਛੀ بارش ਹੁਣ ਤੱਕ ਜੜੀ ਰਿਕਾਰਡ ਹੋ ਗਈ ਹੈ ਜਿਹੜੀ ਫਸਟ ਫੋਰਟ ਨਾਈਟ ਆਫ ਆਪਾਂ ਜੂਨ ਕਹਿ ਸਕਦੇ ਆ। ਆਰ ਜਿਹੜੀ ਹੁਣ ਜਿਹੜੀ ਇਹ بارش ਹੋਈ ਹੈ ਇਹ ਪ੍ਰੀ ਮੌਨਸੂਨ ਸ਼ਾਵਰਸ ਆਪਾਂ ਕਹਿ ਸਕਦੇ ਹੈ ਕਿਉਂਕਿ 25 ਜੂਨ ਨੂੰ ਜਿਹੜੀ ਮੌਨਸੂਨ ਆ ਪੰਜਾਬ ਦੇ ਵਿੱਚ ਪਹੁੰਚਣ ਦੀ ਸੰਭਾਗਨਾ ਹੈ ਕੀ ਹੈ। ਔਰ ਇਸ ਵਾਰੀ ਜਿਹੜੀ ਐਡਵਾਂਸ ਹੈ ਕਾਫੀ ਮੌਨਸੂਨ ਕਿਉਂਕਿ ਨਾਰਮਲੀ ਇਹ 1 ਜੁਲਾਈ ਨੂੰ ਜਿਹੜੀ ਪੰਜਾਬ ਦੇ ਵਿੱਚ ਪਹੁੰਚਦੀ ਹੈ। ਸੋ ਜਿਸ ਤਰ੍ਹਾਂ ਕਿ ਕੇਰਲਾ ਕੋਸਟ ਦੇ ਉੱਤੇ ਵੀ ਇਸ ਵਾਰੀ ਜਿਹੜੀ ਮੌਨਸੂਨ ਹੈ ਉਹ ਐਡਵਾਂਸ ਸੀਗੀ 6 ਹਫ਼ਤੇ। ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਵੀ ਇਸ ਵਾਰੀ ਐਡਵਾਂਸ ਹੀ ਲੱਗ ਰਹੀ ਹੈਗੀਏ ਤੇ ਉਮੀਦ ਕਰਦੇ ਆ ਕਿ 25 ਨੂੰ ਜਿਹੜੀ ਮੌਨਸੂਨ ਆ ਪੰਜਾਬ ਦੇ ਵਿੱਚ ਪਹੁੰਚੇਗੀ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਲੇ ਇਸ ਤਰ੍ਹਾਂ ਇਹ ਸਾਨੂੰ ਜਿਹੜੀ ਪ੍ਰੀ ਮੌਨਸੂਨ ਸ਼ਾਵਰਸ ਦੇਖਣ ਨੂੰ ਮਿਲਣਗੇ ਨਵਾਂ ਤਾਪਮਾਨ ਲੱਗਦਾ ਵੀ ਕੁਝ ਕਮੀ ਹੈ ਤਾਪਮਾਨ ਦੇ ਵਿੱਚ ਜਿਹੜੀ ਕਿਰਾਵਤ ਕਰ ਕੀਤੀ ਗਈ ਹੈ ਕਿੰਨਾ ਘੱਟ ਹੈ ਹਾਂਜੀ ਟੈਂਪਰੇਚਰਸ ਦੇ ਵਿੱਚ ਕਾਫੀ ਫਰਕ ਪਿਆ ਹੈ ਜਿਸ ਤਰ੍ਹਾਂ ਕਿ ਨੋਰਮਲ ਜਿਹੜਾ ਦਿਨ ਦਾ ਤਾਪਮਾਨ ਹੈ ਜਾਂ ਰਾਤ ਦਾ ਤਾਪਮਾਨ ਦੋਨੇ ਜਿਹੜੇ ਨੋਰਮਲ ਨਾਲੋਂ ਘੱਟ ਰਿਕਾਰਡ ਕੀਤੇ ਜਾ ਰਹੇ ਨੇ ਜਿਸ ਤਰ੍ਹਾਂ ਕਿ 38 ਡਿਗਰੀ ਸਾਡੇ ਕੋਲ ਨਾਰਮਲੀ ਟੈਂਪਰੇਚਰ ਹੁੰਦਾ ਇਹਨਾਂ ਦਿਨਾਂ ਦੇ ਵਿੱਚ ਤੇ ਸਾਡੇ ਕੋਲ ਕੱਲ 37 ਡਿਗਰੀ ਰਿਕਾਰਡ ਹੋਇਆ ਹਾਲਾਂਕਿ ਸਾਡੇ ਕੋਲ ਪੱਲਾ 44 45 ਡਿਗਰੀ ਤੱਕ ਵੀ ਜਿਹੜਾ ਮਤਲਬ ਫਰਸਟ ਵੀਕ ਆਫ ਜਿਹੜਾ ਚੱਲਿਆ ਗਿਆ ਸੀਗਾ ਤੇ ਉਹਦੇ ਕਰਕੇ ਹੀ ਆਪਾਂ ਕਹਿ ਸਕਦੇ ਆ ਕਿ ਜਿਹੜੀ ਮਤਲਬ ਪ੍ਰੀ ਮੌਨਸਨ ਸ਼ਾਵਰਸ ਨੇ ਉਹ ਮਤਲਬ ਪੁਸ਼ ਹੋਏ ਨੇ ਤੇ ਇਸੇ ਤਰ੍ਹਾਂ ਜਿਹੜਾ ਰਾਤ ਦਾ ਟੈਂਪਰੇਚਰ ਆ ਉਹ ਵੀ ਸਾਡੇ ਕੋਲ 33 ਡਿਗਰੀ ਤੱਕ ਪਹੁੰਚ ਗਿਆ ਸੀਗਾ ਪਰ ਹੁਣ ਕੱਲ ਜਿਵੇਂ ਬਾਰਿਸ਼ ਹੋਈ ਆ ਤਾਂ 24 ਡਿਗਰੀ ਜਿਹੜਾ ਰਿਕਾਰਡ ਕੀਤਾ ਗਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਨਾਈਟ ਟੈਂਪਰੇਚਰ ਹੈ ਉਹ ਥੋੜਾ ਜਿਹਾ ਵਾਟਸਕ ਲੈ ਕਿਉਂਕਿ ਬੱਤਲਵਾਈ ਦੀ ਸਫਾਕਨਾ ਹੈਗੀ ਹੈ। ਔਰ ਜਿਹੜਾ ਦਿਨ ਦਾ ਟੈਂਪਰੇਚਰ ਹੈ ਉਹ ਜਿਹੜਾ 37-38 ਦੇ ਨੀਅਰ ਬੌਟ ਹੀ ਰਹੇਗਾ। ਹੁਣ ਲੱਗਦਾ ਕਿ ਸਨ ਅਲਿਹਬਾਨ ਰੋਬੀ ਕੋਲ ਤੋਂ ਦੀ ਵਿਜਾਈ ਕਰ ਰਹੀ ਹੈ। ਜਿਆਦਾ ਹਾਂਜੀ ਜੁਮਨੇ ਲਈ ਇਹ ਬਹੁਤ ਵਧੀਆ ਹੈ ਕਿਉਂਕਿ ਇਹ ਜਿਹੜਾ ਸੀਜ਼ਨ ਹੈ ਦੇ ਵਿੱਚ ਜਿਹੜੀ ਟ੍ਰਾਂਸਪਲੈਂਟਿੰਗ ਹੋ ਰਹੀ ਹੈ। ਇਹਦੇ ਕਰਕੇ ਜਿਹੜੇ ਕਿਸਾਨ ਵੀਰ ਨੇ ਉਹਨਾਂ ਨੂੰ ਕਈ ਵਾਰੀ ਪਾਣੀ ਜਿਹੜਾ ਖੇਤਾਂ ਦੇ ਵਿੱਚ ਖੜਾ ਕਰਨਾ ਪੈਂਦਾ ਤੇ ਜੇ ਮਤਲਬ ਕੋਈ ਇੱਕ ਤਰ੍ਹਾਂ ਨਾਲ ਸਾਡੇ ਕੋਲ ਮਤਲਬ ਬੋਝ ਹੀ ਹੁੰਦਾ ਕਿ ਧਰਤੀ ਦਾ ਹੈਟਲਾ ਅਸੀਂ ਪਾਣੀ ਜਿਹੜਾ ਵਰਤ ਰਹੇ ਆ ਪਰ ਜਿਵੇਂ ਮੌਨਸੂਨ ਸ਼ਾਵਰਸਨ ਨੂੰ ਅਗਰ ਉਹਦੇ ਨਾਲ ਕੋਇਨਸਾਈਡ ਕਰ ਜਾਂਦੇ ਆ ਤਾਂ ਅਸੀਂ ਉਹ ਜਿਹੜਾ ਧਰਤੀ ਵਾਲਾ ਪਾਣੀ ਆ ਉਹਨੂੰ ਬਚਾ ਸਕਦੇ ਆ ਦੂਜਾ ਜਿਹੜਾ ਉਹਨਾਂ ਨੇ ਲੈਕਸਿਟੀ ਦੇ ਵਿੱਚ ਵੀ ਇਹਦੇ ਤੇ ਜਿਹੜਾ ਬੋਝ ਪੈਂਦਾ ਉਹ ਵੀ ਘੱਟ ਹੋ ਜਾਏਗਾ ਕਿਉਂਕਿ ਜਿਹੜਾ ਨੇਚਰਲੀ ਸਾਡੇ ਕੋਲ ਪਾਣੀ ਮਿਲ ਜਾਏਗਾ ਉਹਦੇ ਨਾਲ ਆਪਾਂ ਚੁਣੀ ਵੀ ਜਿਹੜੀ ਟ੍ਰਾਂਸਪਲੈਂਟਿੰਗ ਕਰ ਸਕਦੇ ਆ ਬਾਕੀ ਨਰਮੇ ਦੀ ਥੋੜਾ ਜਿਆਦਾ ਧਿਆਨ ਰੱਖਣ ਦੀ ਲੋੜ ਹੈਗੀ ਆ ਉਹਦੇ ਵਿੱਚ ਜਿਹੜਾ ਕਿ ਸਰਵੇਰਾ ਨੂੰ ਚਾਹੀਦਾ ਹੈ ਕਿ ਆਪਣਾ ਜਿਹੜਾ ਪਾਣੀ ਆ ਉਹ ਖੜਾ ਨਾ ਹੋਣ ਦੇ ਆ ਜੋ ਨਰਮੇ ਦੇ ਵਿੱਚ ਹੋਇਆ ਹੈ ਜਾਂ ਮੱਕੀ ਦੇ ਵਿੱਚ ਹੋਇਆ ਜਾਂ ਮਤਲਬ ਗੰਨੇ ਦੇ ਵਿੱਚ ਹੋਇਆ ਇਹਨਾਂ ਦੇ ਵਿੱਚ ਪਾਣੀ ਦਾ ਜਿਹੜਾ ਨਿਕਾਸ ਆ ਉਹ ਜ਼ਰੂਰੀ ਹੈ ਬਾਕੀ ਚੁੰਨੇ ਲਈ ਇਹ ਜਿਹੜਾ ਮਤਲਬ بارش ਆਈ ਉਹ ਕਾਫੀ ਲਾਹੇਵੰਦ ਆ ਨੰਗੀਵੇ ਉੱਨੀ ਅਨਪਛਾਤੀ ਮਿਲਦੀ ਨਹੀਂ ਕਿ ਉਡੀਕ ਨਹੀਂ ਉਡੀਕ ਹੈ ਕੋਈ ਮੌਸਮ ਦੇ ਵਿੱਚ ਦੇਖਿਆ ਸੀ ਤਬਦੀਲੀ ਮੇਕਰ ਨੂੰ ਮਿਲੀ ਆ ਕੁਝ ਰਾਹਤ ਮਿਲੀ ਆ ਥੋੜਾ ਮੌਸਮ ਟੈਂਪਰੇਚਰ ਥੱਲੇ ਆ ਤੋ ਕਿਸ ਤਰ੍ਹਾਂ ਦਾ ਮੌਸਮ ਲੱਗਦਾ ਕਿ ਮੌਸਮ ਠੀਕ ਰਹੇਗਾ ਜਾਂ ਗਰਮੀ ਹੋ ਜਾਏਗੀ ਸ਼ੁੱਕਰਵਾਰ ਦੀ ਅ ਨਹੀਂ ਜਿਸ ਤਰ੍ਹਾਂ ਕਿ ਸਾਨੂੰ ਮਤਲਬ ਐਮਡੀ ਵੱਲੋਂ ਜਿਹੜੀ ਫੋਰਕਾਸਟ ਹੈਗੀ ਹੈ ਉਹਦੇ ਵਿੱਚ ਇਹ ਹੀ ਕਿਹਾ ਗਿਆ ਹੈ ਕਿ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਪੀ ਮੌਨਸਨ ਸ਼ਾਵਰਸ ਨੇ ਇਸ ਤਰ੍ਹਾਂ ਹੀ ਕੰਟੀਨਿਊ ਰਹਿਣਗੇ ਸੋ ਮਤਲਬ ਉਹ ਕਹਿ ਸਕਦੇ ਆ ਕਿ ਛੱਡ ਛੱਡ ਕੇ ਜਿਵੇਂ ਬਾਰਿਸ਼ ਹੋ ਸਕਦੀ ਹੈ ਕਦੇ ਕਿਸੇ ਡਿਸਟ੍ਰਿਕਟ ਚ ਹੋਗੀ ਕਦੇ ਕਿਸੇ ਜਪਟੇ ਪੀ ਮੌਨਸਨ ਸ਼ਾਵਰਸ ਜਿਹੜੇ ਨੇ ਉਹ ਕੰਟੀਨਿਊ ਰਹਿਣਗੇ ਵੀਕ ਤੱਕ 21 ਬਈ ਨੂੰ ਫਿਰ ਸਾਡੇ ਕੋਲ ਕਾਫੀ ਫਿਰ ਅੱਛੀ ਬਾਰਿਸ਼ ਦੀ ਸੰਭਾਵਨਾ ਹੈਗੀ ਹੈ ਔਰ ਉਸ ਤੋਂ ਬਾਅਦ ਫਿਰ 25 ਨੂੰ ਜਿਹੜੀ ਹੈ ਮੌਨਸੂਨ ਦੇ ਆਉਣ ਦੇ ਚੰਮਾ ਹੈ ਕਾਪਨ ਵੀ ਲਗਭਗ ਮਿੰਨਜ਼ ਨਜ਼ਰਾਂ ਤੋਂ ਟੰਗ ਰਹੇਗਾ ਹਾਂਜੀ ਬਿਲਕੁਲ ਜਿਸ ਤਰ੍ਹਾਂ ਕਿ ਅਗਰ ਹਵਾ ਚੱਲਦੀ ਹੈ ਜਾਂ ਬਾਰਿਸ਼ ਹੁੰਦੀ ਹੈ ਜਿਸ ਤਰ੍ਹਾਂ ਕਿ ਕੱਲ ਵੀ ਤੁਹਾਨੂੰ ਦੱਸਿਆ ਕਿ ਟੈਂਪਰੇਚਰ ਜਿਹੜਾ ਉਹ ਨਾਰਮਲ ਨਾਲੋਂ ਘੱਟ ਹੀ ਰਿਪੋਰਟ ਕੀਤਾ ਗਿਆ ਸੋ ਔਰ ਉਹ ਵਾਲੇ ਦਿਨਾਂ ਦੇ ਵਿੱਚ ਵੀ ਜਿਸ ਤਰ੍ਹਾਂ ਕਿ ਹਵਾ ਚੱਲਦੀ ਹੈ ਔਰ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਬਦਲਵਾਈ ਰਹੇਗੀ ਤਾਂ ਉਹਦੇ ਨਾਲ ਜਿਹੜਾ ਦਿਨ ਦਾ ਟੈਂਪਰੇਚਰ ਹੈ ਉਹ ਕਾਫੀ ਘੱਟ ਰਹੇਗਾ ਬਾਕੀ ਕੀ ਮੌਇਸਚਰ ਜਿਹੜਾ ਹਿਊਮਿਡਿਟੀ ਹੈ ਉਹ ਥੋੜੀ ਜੀ ਮਤਲਬ ਵਧੇਗੀ ਕਿਉਂਕਿ ਬਾਰਿਸ਼ ਦੇ ਨਾਲ ਅੱਜ ਵੀ ਸਾਡੇ ਕੋਲ 90 ਤੋਂ ਉੱਪਰ ਜਿਹੜੀ ਵਰਨਿੰਗ ਸੀ ਜਿਹੜੀ ਰੈਲੇਟਿਵ ਹਿਊਮਿਡਿਟੀ ਰਿਕਾਰਡ ਕੀਤੀ ਗਈ ਹੈ ਸੋ ਉਹਦੇ ਨਾਲ ਥੋੜਾ ਜਿਹਾ ਮਤਲਬ ਅਨਕੰਫਰਟੇਬਲ ਹੋ ਸਕਦਾ ਹੈ ਬਟ ਟੈਂਪਰੇਚਰਸ ਜਿਹੜੇ ਨੇ ਉਹ ਕਾਫੀ ਜ਼ਿਕਰ ਹੋ ਗਿਆ ਕਿ ਪੰਜਾਬ ਦੇ ਵਿੱਚ ਮੌਨਸੂਨ ਦੀ ਆਮਦ ਦੇ ਸੰਕੇਤ ਮਿਲਦੇ ਹੋਏ ਨਜ਼ਰ ਆ ਰਹੇ ਨੇ ਇਸ ਨੂੰ ਪ੍ਰੀ ਮੌਨਸੂਨ ਦੀ ਬਰਸਾਤ ਹੀ ਮੰਨਿਆ ਜਾ ਰਿਹਾ ਹੈ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਮੌਨਸੂਨ ਦੀ ਬਰਸਾਤ ਆ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ ਖਾਸ ਕਰ ਕੇ ਕੇਰਲਾ ਹੋ ਗਿਆ ਮਹਾਰਾਸ਼ਟਰਾ ਹੋ ਗਿਆ ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਮੱਧ ਪ੍ਰਦੇਸ਼ ਦੇ ਵਿੱਚ ਵੀ ਮੌਨਸੂਨ ਐਂਟਰੀ ਕਰ ਚੁੱਕਿਆ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਹੋਰ ਵੀ ਰਾਹਤ ਮਿਲੇਗੀ ਅਪਡੇਟਸ ਹੋਣਗੀਆਂ ਲੈ ਕੇ ਹਾਜ਼ਰ ਹੋਵਾਂਗੇ ਅੱਗੇ ਦਿਓ ਧੰਨਵਾਦ ਨਿਟਰ ਹਾਂ ਨਿਰਪੱਖ ਰਹਾਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀ ਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਉਲੰਧਵਾਸ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ धरोਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਤ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ